ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਜੌਬਸ ਐਂਡ ਕੈਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਇਹਦੇ ਵਿੱਚ ਰੈਗੂਲਰ ਭਰਤੀ ਹੈ ਜੀ। 478 ਪੋਸਟਾਂ ਕੁੱਲ ਜਾਰੀ ਹੋਈਆਂ। ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਪੋਸਟਾਂ ਭਰੀਆਂ ਜਾਣਗੀਆਂ। ਪੋਸਟਾਂ ਦੇ ਸੰਬੰਧ ਵਿੱਚ ਪੂਰੀ ਜਾਣਕਾਰੀ, ਕੀ ਯੋਗਤਾ ਰਹੂਗੀ, ਕੀ ਤਨਖਾਹ ਰਹੂਗੀ, ਅਪਲਾਈ ਕਿਵੇਂ ਕਰਨਾ, ਸਾਰੀ ਜਾਣਕਾਰੀ ਦੇਵਾਂਗੇ। ਵੀਡੀਓ ਦੇ ਨਾਲ ਸ਼ੁਰੂ ਤੋਂ ਲੈ ਕੇ ਅੰਤ ਤੱਕ ਜੁੜੇ ਰਹੋ। ਵੇਖਦੇ ਵੇਖਦੇ ਵੀਡੀਓ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀ ਸਾਡੇ ਚੈਨਲ ਤੇ ਫਸਟ ਟਾਈਮ ਆਏ, ਉਹਨਾਂ ਨੂੰ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਔਨ ਜ਼ਰੂਰ ਕਰ ਲਿਓ, ਤਾਂ ਜੋ ਭਵਿੱਖ ਦੇ ਵਿੱਚ ਜਿਵੇਂ ਹੀ ਸਾਡੇ ਵੱਲੋਂ ਕੋਈ ਨੌਕਰੀਆਂ ਦਾ ਵੀਡੀਓ ਅਪਲੋਡ ਹੁੰਦਾ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਤੁਹਾਡੇ ਫੋਨ ਤੇ ਮਿਲਦਾ ਰਹੂਗਾ ਤੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ। ਤਾਂ ਅੱਜ ਦੇ ਨੋਟੀਫਿਕੇਸ਼ਨ ਤੇ ਚੱਲਦੇ ਹਾਂ ਜੀ। ਅੱਜ ਦਾ ਜੋ ਨੋਟੀਫਿਕੇਸ਼ਨ ਹੈ, ਇਹਦੇ ਵਿੱਚ 478 ਕੁੱਲ ਪੋਸਟਾਂ ਜਾਰੀ ਹੋਈਆਂ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਅਧੀਨ ਜੋ ਵੀ ਡਿਸਟ੍ਰਿਕਟ ਕੋਰਟਸ ਆਉਂਦੀਆਂ, ਉੱਥੇ ਇਹ ਭਰਤੀ ਕੀਤੀ ਜਾਣੀ। ਇਹਨਾਂ ਪੋਸਟਾਂ ਦੇ ਲਈ 26/3/2025 ਤੋਂ ਅਪਲਾਈ ਕਰਨਾ ਸ਼ੁਰੂ ਹੋ ਚੁੱਕਾ ਹੈ ਤੇ 23/4/2025 ਤੱਕ ਇਹਨਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕੋਗੇ। ਵੈਬਸਾਈਟ ਇਹਨਾਂ ਦੀ ਹੈਗੀ ਹੈ ਜੀ www.sssc.gov.in। ਇਸ ਵੈਬਸਾਈਟ ਨੂੰ ਤੁਸੀਂ ਲੌਗਇਨ ਕਰ ਸਕਦੇ ਹੋ। ਸਟੈਨੋਗ੍ਰਾਫਰ ਗ੍ਰੇਡ 3 ਦੀਆਂ ਇਹ ਪੋਸਟਾਂ ਜੀ ਤੇ ਸਬੋਰਡੀਨੇਟ ਕੋਰਟਸ ਆਫ ਪੰਜਾਬ ਇੱਥੇ ਇਹ ਭਰਤੀ ਹੈ ਕੀਤੀ ਜਾਣੀ ਇਹਨਾਂ ਪੋਸਟਾਂ ਦੇ ਲਈ। ਸਟੈਨੋਗ੍ਰਾਫਰ ਗ੍ਰੇਡ 3 ਦੀਆਂ ਪੋਸਟਾਂ ਜੀ, ਇਹਦੇ ਸੰਬੰਧ ਵਿੱਚ ਡਿਟੇਲ ਨੋਟੀਫਿਕੇਸ਼ਨ ਇਹਨਾਂ ਦੀ ਵੈਬਸਾਈਟ ਤੇ ਫਿਲਹਾਲ ਦੀ ਘੜੀ ਅਪਲੋਡ ਨਹੀਂ ਹੋਇਆ। ਜਿਵੇਂ ਅਪਲੋਡ ਹੁੰਦਾ, ਆਪਾਂ ਡਿਟੇਲ ਨੋਟੀਫਿਕੇਸ਼ਨ ਤੁਹਾਡੇ ਲਈ ਲੈ ਕੇ ਆਵਾਂਗੇ। ਪੇ ਸਕੇਲ, ਯੋਗਤਾ, ਸਾਰੀਆਂ ਚੀਜ਼ਾਂ ਉਸ ਨੋਟੀਫਿਕੇਸ਼ਨ ਤੇ ਦਿੱਤੀਆਂ ਹੋਣਗੀਆਂ। ਤਾਂ ਫਿਲਹਾਲ ਦੀ ਘੜੀ ਆਪਾਂ ਤੁਹਾਡੇ ਨਾਲ ਦਾ ਟ੍ਰਿਬਿਊਨ ਨਿਊਜ਼ਪੇਪਰ ਦੇ ਵਿੱਚ ਜੋ ਐਡਵਰਟਾਈਜ਼ਮੈਂਟ ਆਈ ਹੈ, ਉਹਦੀ ਆਪਾਂ ਕਾਪੀ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ। ਤੇ ਇਹਨਾਂ ਪੋਸਟਾਂ ਦੇ ਲਈ ਹੋਰ ਸਾਰੀ ਡਿਟੇਲ ਦੇ ਲਈ ਤੁਹਾਨੂੰ ਇਹਨਾਂ ਦੀ ਵੈਬਸਾਈਟ ਚੈੱਕ ਕਰਨੀ ਪੈਣੀ ਹੈ ਜਾਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਲੇਟੈਸਟ ਅਪਡੇਟ ਜਿਵੇਂ ਹੀ ਨੋਟੀਫਿਕੇਸ਼ਨ ਦਾ ਆਉਂਦਾ, ਆਪਾਂ ਤੁਹਾਡੇ ਤੱਕ ਲੈ ਕੇ ਆਵਾਂਗੇ ਡਿਟੇਲਡ ਨੋਟੀਫਿਕੇਸ਼ਨ। ਤਦ ਤੱਕ ਤੁਸੀਂ ਇਹਨਾਂ ਦੀ ਵੈਬਸਾਈਟ ਜ਼ਰੂਰ ਚੈੱਕ ਕਰਦੇ ਰਹਿਣਾ ਤੇ ਸਾਡੇ ਚੈਨਲ ਨੂੰ ਜ਼ਰੂਰ ਚੈੱਕ ਕਰਦੇ ਰਹਿਣਾ, ਤਾਂ ਜੋ ਜਿਵੇਂ ਇਹਦਾ ਡਿਟੇਲ ਨੋਟੀਫਿਕੇਸ਼ਨ ਜਾਰੀ ਹੁੰਦਾ, ਆਪਾਂ ਉਹ ਤੁਹਾਡੇ ਤੱਕ ਲੈ ਕੇ ਆਵਾਂਗੇ, ਸਾਂਝਾ ਕਰਾਂਗੇ ਤੁਹਾਡੇ ਨਾਲ। Society for Centralised Recruitment of Staff and Subordinate Courts under High Court of Punjab and Haryana, Punjab and Haryana High Court ਦੇ ਅਧੀਨ ਜੋ ਡਿਸਟ੍ਰਿਕਟ ਕੋਰਟਸ ਆਉਂਦੀਆਂ, ਉੱਥੇ ਇਹ ਭਰਤੀ ਹੈ ਸਟੈਨੋਗ੍ਰਾਫਰ 3 ਦੀ ਕੀਤੀ ਜਾਣੀ ਹੈ। ਤਾਂ ਡਿਟੇਲਡ ਨੋਟੀਫਿਕੇਸ਼ਨ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਦੇਖਦੇ ਰਹੋ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।